ਆ ਨਹੀਂ ਵੀ ਕਿਸੇ ਨੂੰ ਕੁਝ ਕਹਿਣਾ ਪਵੇ। ਉਹਦਾ ਉਹਨੇ ਚਿੱਠੀ ਪਾਈ ਸੀ ਮੈਨੂੰ ਜਿੰਨਾ ਛੇਤੀ ਹੋ ਜੇ ਉਹਦਾ ਸੱਚ ਉਹਦੀ ਗੱਲ ਬੁਟਾ ਸਾਹਿਬ ਦੀ ਦੱਸਣੀ ਸੀ। ਚਿੱਠੀ ਤੇ ਉਹ ਰੋਪਿਆ ਸੀ ਜਿਹੜੀ ਮੈਨੂੰ ਚਿੱਠੀ ਆਈ। ਉਹ ਚਿੱਠੀ ਇੰਟਰਨੈਟ ਤੇ ਤੁਸੀਂ ਦੇਖ ਵੀ ਸਕਦੇ ਹੋ। ਤੇ ਬੁਟਾ ਸਾਹਿਬ ਕਹਿੰਦਾ ਮੈਂ ਤੂੰ ਰੋਕਿਆ ਪਿਆ ਗੱਲ ਕੀ ਹੈ ਸਰਦਾਰ ਜੀ ਤੁਹਾਡੀ ਕੀ ਹੈ। ਉਹ ਕਹਿੰਦਾ ਜਦ ਅਸੀਂ ਅੰਦਰ ਗਏ ਸੀ ਮੈਂ ਮਹਾਰਾਜ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਸੱਚੇ ਬਾਦਸ਼ਾਹ। ਇੰਗਲੈਂਡ ਦੀ ਸੰਗਤ ਦਾ ਪਲਾ ਕਰਕੇ ਇੰਡੀਆ ਦੀ ਸੰਗਤਾਂ ਵੀ ਪਲਾ ਕਰਿਓ। ਕਿ ਕਿ ਪਾ ਕਰੇ ਸੇਤੀ ਮੋੜੇ ਪਾ ਲਿਆ ਹੈ। ਕਿਆ ਸੰਤ ਮਹਾਰਾਜ ਜੀ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਕਹਿੰਦੇ ਬੂਟਾ ਸਿਆ ਆਉਣਾ ਕਿਨੇ ਆ ਮੈਂ ਤਾਂ ਇਹ ਖੱਪਰ ਨੂੰ ਉੱਥੇ ਲੈ ਜਾਣਾ ਜਿੱਥੇ ਇਹਦਾ ਥਾਂ ਐ ਫੁੱਟਣ ਦਾ। ਕਿੰਨੇ ਚਾ ਚਾਰ ਗੱਲਾਂ ਹੁੰਦੀਆਂ ਹਨ ਬੂਟਾ ਸਾਨੂੰ ਆ ਦੱਸਿਆ ਸੀ ਤਾਂ ਮੌਤ ਹੁੰਦੀ ਐ ਨਹੀਂ ਤਾਂ ਪ੍ਰਾਣੀ ਦੇ ਸਾਰੀ ਨਿਕਲਦੇ। ਇੱਕ ਤਾਂ ਸਵਾਸ ਮੁੱਕ ਜਾਣ, ਦੂਜਾ ਅੰਨ ਜਲ ਮੁੱਕ ਜੇ, ਤੀਜੀ ਉਹ ਬਣਤ ਬਣ ਜੇ, ਚੌਥੀ ਉਹ ਜਗਾ ਜੇ। ਚਾਰ ਚੀਜ਼ਾਂ ਇਕੱਠੀਆਂ ਹੋਣ ਕਹਿੰਦੇ ਫਿਰ ਸਰੀਰ ਛੁੱਟਦਾ ਨਹੀਂ ਨਹੀਂ ਛੁੱਟਦਾ ਇਹ ਸਰੀਰ ਦੀ ਪਰਮੇਸ਼ਰ ਜਿਹੜੀ ਨੇਚਰ ਮਦਦ ਕਰਦੀ ਹੈ ਪਰਮੇਸ਼ਰ ਦੀ ਸ਼ਕਤੀ ਮਦਦ ਕਰਦੀ ਹੈ ਕਹਿੰਦੇ ਇਹ ਸਰੀਰ ਤੇ ਫੁੱਟਣ ਦਾ ਥਾਂ ਉੱਥੇ ਮੈਂ ਤਾਂ ਇਹਨੂੰ ਉੱਥੇ ਲੈ ਜਾਣਾ ਜਿੱਥੇ ਖੱਪਰ ਨੇ ਟੁੱਟਣਾ ਹੈ ਹਾਂ ਈਸ਼ਵਰ ਮੱਲਿਆ ਲਾਲ ਚਨੀ ਇਹ ਤਾਂ ਕਿ ਨਹੀਂ ਉੱਥੇ ਉੱਥੇ ਪਹਿਲਾਂ ਬਣਾਇਆ ਸੀ ਸ਼ਾਇਦ ਹੁਣ ਗੁਰਮਖਾਨੇ ਲਿਖਤਾ ਹੋਵੇ ਇਹ ਤਾਂ ਫਿਰ ਲਾਸਟ ਦੀ ਗੱਲ ਸੀ ਉਦੋਂ ਪਹਿਲਾਂ ਲਿਖ ਚੁੱਕੇ ਸੀ ਇਹ 1975 ਦੀ ਗੱਲ ਆ ਜਾਂ ਬੂਟਾ ਸਾਹ ਇਹਨਾਂ ਦਾ ਚਿੱਠੀ ਚੋਮੇ ਹੀ ਲਿਖਿਆ ਹੋਇਆ ਚਿੱਠੀ ਚ ਲਿਖਿਆ ਮੇਰੇ ਵਾਸਤੇ ਚਿੱਠੀ ਪੈਦੀ ਮੇਰਾ ਨਾਮ ਸੀ ਗੁਰਦਿਆਲ ਸਿੰਘ ਤੇ ਸੰਤ ਮਹਾਰਾ ਜੀ ਨੇ ਮੇਰਾ ਨਾ ਭਗਵਾਨ ਜੀ ਰੱਖਿਆ ਸੀ ਕਹਿੰਦੇ ਸੀ ਤੈਨੂੰ 6 ਜਨਮ ਹੋ ਗਏ ਮੇਰੀ ਸੇਵਾ ਕਰਦੇ ਨੂੰ ਇਸ ਕਰਕੇ ਥੱਲੇ ਤਹਿਖਾਨੇ ਚ ਸਮਾਂ ਮਿਲਿਆ 2 ਘੰਟੇ ਸਮਾਂ 10 12 ਸਾਲ ਉਮਰ ਦਾ ਰਿਹਾ 8:10 ਵਜੇ ਤੱਕ ਰਾਤ ਦੇ ਇਕੱਲੇ ਹਜੂਰ ਮਹਾਰਾਜ ਜੀ ਨਾਲ ਉੱਥੇ ਬਹੁਤ ਔਖਾ ਸੀ ਰਾਜੇ ਮਹਾਰਾਜ ਜੀ ਨੂੰ ਜੀ ਮਿਲਦਾ ਉਹਨਾਂ ਕੋਲੇ ਤਾਂ ਇੰਦਰਾ ਨੇ 5 ਮਿੰਟ ਮੰਗੇ ਸੀ ਉਦੋਂ ਮੈਂ ਵੀ ਉੱਥੇ ਦਿੱਲੀ ਸੀ ਕੋਈ ਕੋਈ 20 ਸਰਦਾਰ ਨਹੀਂ ਮੈਨੂੰ 5 ਮਿੰਟ ਦੇ ਦੇਓ ਮੈਨੂੰ ਪਤਾ ਵੀ ਉਹ ਰਾਜੇ ਮਹਾਰਾਜ ਦੀ ਪ੍ਰਵਾਹ ਨਹੀਂ ਕਰਦੇ ਜਿਹੜਾ ਟਾਈਮ ਉਹ ਦੇਣਗੇ ਮੈਂ ਉਸੇ ਟਾਈਮ ਪਹੁੰਚ ਜਾਊਂਗੀ ਮੈਂ ਕੱਲੀ ਨੇ 5 ਮਿੰਟ ਮੈਨੂੰ ਚਾਹੀਦੇ ਕੋਈ ਬੇਨਤੀ ਕਰਤੀ ਉਹ ਤਾਂ ਮੈਂ ਵੀ ਹਜ਼ੂਰ ਦੇ ਪਾਸ ਹੀ ਬੈਠਾ ਸੀ ਦਿੱਲੀ ਮਹਾਰਾਜ ਜੀ ਕਹਿੰਦੇ 5 ਮਿੰਟ ਮੇਰੇ ਕੋ 75 ਦੀ ਗੱਲ ਆ 1900 ਉਹ ਕਹਿੰਦਾ ਮੇਰੇ ਕੋ ਖਰਾਬ ਕਰਨ ਵਾਸਤੇ ਨਹੀਂ 5 ਮਿੰਟ ਹੈ ਇਹ ਹੀ 5 ਮਿੰਟ ਕਿਸੇ ਗਰੀਬ ਨੂੰ ਦਊਂਗਾ ਉਹਦਾ ਕਹਿੰਦੇ ਬਦਲ ਜੋ ਜੀਵਨ ਮੈਂ ਆਪਣੇ 5 ਮਿੰਟ ਖਰਾਬ ਨਹੀਂ ਕਰ ਸਕਦਾ ਮੇਰੇ ਕੋ ਸਾਰੇ ਦੇਸ਼ ਦੀ ਗੁਰੂ ਨਾਨਕ ਦੇਵ ਜੀ ਸਮਾਂ ਜਿਹੜਾ ਉਸੇ ਦਾ ਬਖਸ਼ਾ ਹੋਇਆ ਹੈ ਕਿਰੋਨ ਵੀ ਚਾਹੁੰਦਾ ਕਰ ਹਾਂ ਜੇ ਕਿ ਮੈਂ ਤੂੰ ਲੈ ਕੇ ਆਇਆ ਮੈਂ ਕਮਰੇ ਚ ਨਹੀਂ ਬੰਨ੍ਹ ਦੇਣੀ ਫਿਰ ਕਹੇਗਾ ਮੇਰੀ ਬੇਨਤੀ ਹੋ ਗਈ ਤੁਹਾਨੂੰ ਲੋਹਿੰਦੀ ਮੈਂ ਕਹੇ ਸੀ ਬਾਕੀ ਦੇਸ਼ ਨਹੀਂ ਤਾਂ ਆਮ ਸੰਤ ਕਹਿੰਦਾ ਬੱਲ ਬੁੱਲ ਜੇ ਇੰਦਰਾ ਮੇਰੇ ਕੋ ਆ ਗਈ ਬੈਸਾ ਪੈਸਾ ਹੋ ਜੂ ਹਿੰਦੁਸਤਾਨ ਦੀ ਪ੍ਰਾਈਮ ਮਿੰਿਸਟਰ ਆਉਂਦੀ ਆ ਸੰਤਾ ਕੋਲ 5 ਮਿੰਟ ਦਿੱਤੇ ਨਹੀਂ ਸੀ ਕਹਿੰਦੇ ਜਿੰਨਾ ਜਦੋਂ ਅਸੀਂ ਚਲੇ ਗਏ ਫੇਰ ਭਾਵੇਂ ਮਹੀਨਾ ਰੱਖ ਕੇ ਸੇਵਾ ਕਰਨ ਨਾ ਗਿਆ ਯੋ ਉਹ ਵੀ ਪਰ ਆਹੀ ਸੀ ਉਦੋਂ ਫਿਰ ਮਹਾਰਾਜ ਨੇ ਚਿੱਠੀ ਪਾ ਕੇ ਮੈਨੂੰ ਬੁਲਾ ਲਿਆ ਸੀ ਉਹ ਚਿੱਠੀ ਵੀ ਇੰਟਰਨਲ ਤੋਂ ਚਿੱਠੀ ਵੱੜ ਕੇ ਬੁਟਾ ਤੋਂ ਰੋਪਿਆ ਸੀ ਫਿਰ ਕਿਹਾ ਮੈਂ ਤਾਂ ਰੋਇਆ ਆਹ ਗੱਲ ਜਦੋਂ ਮਹਾਰਾਜ ਨੂੰ ਅੰਦਰ ਚੜਾਉਣ ਗਏ ਸੀ ਨਾ ਉਦੋਂ ਮਹਾਰਾਜ ਨੇ ਆਪ ਬਚਨ ਕੀਤੇ ਸੀ ਚਿੱਠੀ 'ਚ ਲਿਖਿਆ ਸੀ ਪਹਿਲਾਂ ਸ਼ੁਰੂ 'ਚ ਇਹ ਕੀਰਤਨ ਦਾ ਆਖਰੀ ਸਾਲ ਹੋਵੇਗਾ ਪੰਤ ਵਿੱਚ ਲਿਖਿਆ ਸੀ ਇਹ ਕੀਰਤਨ ਦਾ ਆਖਰੀ ਸਾਲ ਹੀ ਹੋਵੇਗਾ ਥੱਲੇ ਈਸਰ ਸਿੰਘ ਆਪਣਾ ਨਾਮ ਲਿਖਿਆ ਸੀ ਫਿਰ ਕਿਉਂ ਇਸ ਨੂੰ ਦੇਖ ਕੇ ਮੈਂ ਰੋ ਪਿਆ ਰਹਿਣਾ ਹੋਇਆ ਫਿਰ ਐਵੇਂ ਹੀ ਹੋਇਆ ਸੀ ਪਾਣਾ ਪਰਤਾ ਗਏ ਸੀ ਫਿਰ ਮਾਰੇ ਤੇ ਸਰੀਰ ਦੇ ਨਾਲ ਹੀ ਵਾਪਸ ਆ ਗਿਆ ਕਿੱਡੇ ਜਾਣੇ ਸੀ ਕੋਲ ਦੇ ਕਿੰਨੇ ਕ ਜਾਣੇ ਸੀ ਕੋਲ 17 18 ਦਾ ਜਥਾ ਹੁੰਦਾ ਸੀ ਮਹਾਰਾਜ ਜੀ ਨਾਲ ਇਹ ਕੋਲਸ ਐਂਡ ਨਾ ਕੋੜੇ ਨਹੀਂ ਸੀ ਮਹਾਰਾਜ ਜੀ ਨੇ ਦੱਸਿਆ ਸੀ ਰਾਤ ਨੂੰ ਵੀ ਇਕੱਲੇ ਇਸ਼ਨਾਨ ਕਰਕੇ ਅਰਦਲਿਆ ਹੁੰਦਾ ਸੀ ਚੌਂਕੜੇ ਲਾ ਕੇ ਬੈਠ ਜਾਂਦੇ ਇੱਕੋ ਜਿਹਾ ਇਸ਼ਨਾਨ ਕਰਕੇ 2 ਵਜੇ ਤੱਕ ਬੈਠ ਜਾਂਦੇ ਸੀ 3 ਵਜੇ ਅਰਦਲੀਆਂ ਉੱਚਾ ਛਕਦੇ ਹੁੰਦੇ ਚਾ ਉਹਨਾਂ ਦੀ ਆ ਨਹੀਂ ਸੀ ਹੁੰਦੀ ਜਿਹੜੀ ਆਪਾਂ ਕੋਈ ਨਿਆ ਉਹ ਹਰੀ ਪੱਤੀ ਜੀ ਹੁੰਦੀ ਸੀ ਸਿੱਧੀ ਬੂਟਿਆਂ ਤੋਂ ਤੋੜੀ ਹੋਈ ਗ੍ਰੀਨ ਟੀ ਆਹੋ ਸਾਮ ਤੋਂ ਲੈ ਕੇ ਆਉਨੇ ਸੀ ਉਹ ਇਸ ਵਿੱਚ ਮੇਰਦਣਾ ਉਹ ਚਰਦਲੀਆਂ ਨੂੰ ਹੁਕਮ ਸੀ ਭਾਈ ਅੰਦਰ ਆਉਣਾ ਉਹ ਕਹਿੰਦਾ ਮੈਂ ਕੁਛੀ ਜੀ ਕਰਕੇ ਲੈ ਕੇ ਆਉਨ ਲੰਦਾ ਸੀ ਚਾ ਇੱਕ ਕੱਪ ਛੋਟਾ ਜਿਹਾ ਤੇ ਜਿਹੜੀ ਖੂਹ ਚੋਂ ਪਾਣੀ ਨਿਕਲਦਾ ਸਿਆਲਾਂ ਚ ਉਹੀ ਜੀ ਨਾਲ ਹੀ ਟਾਵਲ ਨਾਲ ਹੀ ਇੱਕ ਟ੍ਰੇ ਜੀ ਜਨਰਤਨ ਲਈ ਕਹਿੰਦਾ ਹੁਕਮ ਸੀ ਵੀ ਵਾਹ ਤੂੰ ਇਹ ਕਹਿੰਦੇ ਹੋਲੀ ਦਿਨ ਹੈ ਕਹਿਣਾ ਜਿਹੜੇ ਸਾਡੇ ਕੰਨਾਂ ਤੱਕ ਸੁਣੇ ਤਿੰਨ ਵਾਰ ਕਹਿਣਾ ਇੱਕ ਮਿੰਟ ਰੁੱਕ ਕੇ ਹਲਾਉਣਾ ਨੂੰ ਕਹਦੇ ਮੈਂ ਅੱਖਾਂ ਖੋਲਾਂ ਠੀਕ ਹੈ ਫਿਰ ਨੇੜੇ ਲੈ ਲੈਣਾ ਫਿਰ ਸਾਰਾ ਕਰ ਦਿੰਦੇ ਸੀ ਬੋਲਦੇ ਨਹੀਂ ਸੀ ਹੁੰਦੇ 8 ਵਜੇ ਤੱਕ ਤੜਕੇ 2 ਵਜੇ ਤੋਂ ਬੈਠ ਕੇ ਤੇ ਫਿਰ ਕਹਿੰਦਾ ਸੀ ਅਰਦਲੀਆ ਕਹਿੰਦਾ ਸੀ ਮੈਂ ਚਾਪ ਢਾ ਦੇਣਾ ਜੇ ਨਾ ਕਿਤੇ ਅੱਖਾਂ ਖੋਲਣ ਤਾਂ ਮੈਂ ਮੁੜਿਆ ਉਹਨਾਂ ਤਿੰਨ ਵਾਰ ਕਮਿਟਮੈਂਟ ਵਾਦ ਹੋਇਆ ਥੋੜੀ ਜਨੇ ਕਹਿਣ ਦਾ ਹੁਕਮ ਸੀ ਤੇਜ਼ ਨਹੀਂ ਫਿਰ ਕਹਿੰਦਾ ਉਦੋਂ ਜਿੱਦਾਂ ਸਰੀਰ ਛੱਡਿਆ ਉਦੋਂ ਜੇ ਪਹਿਲੀ ਵਾਰ ਹੀ ਮੈਂ ਕਿਹਾ ਵਾਹਿਗੁਰੂ ਫਿਰ ਉਹਨਾਂ ਨੇ ਅੱਖਾਂ ਖੋਲ ਕੇ ਇਸ਼ਾਰਾ ਕੀਤਾ ਪਹਿਲੀ ਵਾਰ ਜ਼ਿੰਦਗੀ ਸੀ ਪਜਾਮਾ ਪਾ ਕੇ ਜਰਾਬਾ ਪਾ ਕੇ ਦਸਤਾਰ ਸਜਾ ਕੇ ਉਹਦੇ ਬੈਠੇ ਸੀ ਨਹੀਂ ਤਾਂ ਸਿਰ ਤੇ ਢਕਾ ਜਾ ਹੁੰਦਾ ਸੀ ਖੁੱਲੇ ਜੇ ਕੱਪੜੇ ਹੁੰਦੇ ਸੀ ਦੀਵਾਨ 'ਚ ਜਾਣ ਮੂ ਕੋਈ ਪਾਉਂਦੇ ਸੀ ਪਜਾਮਾ ਵਗੈਰਾ ਦਸਤਾਰ ਸਜਾਉਣੀ ਹੈ ਉਹਦੇ ਸਜਾ ਕੇ ਸਾਰਾ ਕੁਝ ਬੈਠੇ ਸੀ ਉਹ ਕਿਹਾ ਮੈਂ ਵੀ ਹੈਰਾਨ ਹੋ ਗਿਆ ਅਰਦਲੀ ਅੰਦਰ ਕੱਲਾ ਗਿਆ ਸੀ ਰਾਤ ਨੂੰ ਸਾਨੂੰ ਸਾਨੂੰ ਦੱਸਦਾ ਸੀ ਸਾਰਾ ਕੁਝ ਵੀ ਉਹ ਸਮਾਂ ਆ ਗਿਆ ਜਿਹਨੂੰ ਮੈਂ ਬਹੁਤ ਚਾਹ ਨਾਲ ਠੀਕਾ ਉਹ ਇਹ ਲਿਖਿਆ ਆ ਹਾਂ ਈਸ਼ਵਰ ਮੁੱਲਿਆ ਵਿੱਚ ਲਿਖਿਆ ਬਈ ਬਹੁਤ ਚਾਹ ਮੈਨੂੰ ਜਿੰਨਾ ਕਿਸੇ ਨੂੰ ਆਪਣੇ ਵਿਆਹ ਦੇ ਦਿਨ ਦਾ ਚਾਹ ਹੁੰਦਾ ਉਹ ਹਜ਼ਾਰ ਗੁਣੇ ਜ਼ਿਆਦਾ ਚਾਹ ਮੈਨੂੰ ਸੀ ਠੀਕ ਹੈ ਮੈਂ ਚਾਹ ਨਾ ਵੀ ਕਦੇ ਖੱਪਰ ਜਾ ਪਨ ਕੇ ਗੁਰੂ ਨਾਨਕ ਸਾਹਿਬ ਵਿੱਚ ਫੇਰ ਹੋ ਜਾਦਾ ਬਿਛੋੜਾ ਬਹੁਤ ਅੱਖਰ ਓ ਫਿਰ ਉਹ ਚੌਂਕਾ ਲਾ ਕੇ 3 ਵਜੇ ਚਾਹ ਸ਼ਾਟ ਉਹਦੇ ਕਿਤੇ ਸਿਰ ਛਾੜ ਗਏ ਬੋਲੇ ਹਾਂ ਚੱਲੀਆ ਪਤ ਜੀ ਬੋਲੇ ਸੋਨੇਹਾ ਸਾਤ ਸਿਰਾਂ ਕਾਲ